ਜੇ ਮੇਰਾ ਖਿਆਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨੀ ਨਕਮੀ ਸਰਕਾਰ ਤੇ ਇੰਨਾ ਨਕਮਾ ਸੀਐਮ ਮੈਨੇਜ ਤੱਕ ਵੇ ਜਿਹੜਾ ਚੀਫ ਮਿਨਿਸਟਰ ਦੁਪਹਿਰ ਦੀ ਰੋਟੀ ਤੋਂ ਬਾਅਦ ਕੁਝ ਹੁੰਦਾ ਤੇ ਦੁਪਹਿਰ ਦੀ ਰੋਟੀ ਤੋਂ ਬਾਅਦ ਉਹਦਾ ਮੂਡ ਹੀ ਕੁਝ ਹੋਰ ਹੋ ਜਾਂਦਾ ਮੇਰਾ ਖਿਆਲ ਬਹੁਤ ਵੱਡੀ ਬਦਕਿਸਮਤੀ ਹੈ ਬਹੁਤ ਵੱਡੇ ਆਰਥਿਕ ਸੰਕਟ ਵਿੱਚ ਇਹ ਪੰਜਾਬ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਪੰਜਾਬ ਨੂੰ ਚਲਾਣਾ ਕਿਸ ਨਾਲ ਕਿਸੇ ਬੰਦੇ ਦੀ ਜਿਹੜਾ ਮੁੱਢਲੀ ਗੱਲ ਫੰਡਮੈਂਟਲ ਰਾਈਟ ਤੇ ਆ ਬੰਦੇ ਦੀ ਜ਼ਿੰਦਗੀ ਤੇ ਉਹਦਾ کاروبار محفوظ ਹੋਏ ਨਾ ਪੰਜਾਬ ਚ ਕਿਸੇ ਦੀ ਜ਼ਿੰਦਗੀ ਨਾ کاروبار محفوظ ਹੈ ਟੈਕਸਿਸ ਤੋਂ ਇਲਾਵਾ ਕੰਮ ਕੋਈ ਨਹੀਂ ਵੇਖੋ ਸਾਰਿਆਂ ਨੂੰ ਵੱਡਾ ਧੋਖਾ ਕੀ ਕੀਤਾ ਸਾਡਾ ਸੈਸ਼ਨ ਖਤਮ ਹੋਇਆ ਤਾਂ ਗੱਲ ਤਾਂ ਟੈਕਸਲਾ ਇਹਨਾਂ ਦੇ ਤੌਰ ਤਰੀਕੇ ਵੇਖੋ ਮੈਂ ਹੈਰਾਨ ਹ ਕਲੋਨੀ ਇਲੀਗਲ ਹੈ ਪਲਾਟ ਲੀਗਲ ਕਰਤਾ ਇਹ ਕਹਿੰਦਾ ਗਰੀਬ ਬੰਦਿਆਂ ਦਾ 10 15 15 20-20 ਲੱਖ ਰੁਪਈਆ ਪਲਾਟਾਂ ਤੇ ਫਸਿਆ ਬਟ ਮੈਂ ਸਮਝਦਾ ਕਿ ਉਹਨਾਂ ਨੂੰ ਫਰਦਰ ਫਸਾਏਗਾ ਭਗਵੰਤ ਤੇ ਦੀਆਂ ਪਾਲਿਸੀਆਂ ਕਿਉਂਕਿ ਐਨਓਸੀ ਦੇਣ ਦੇ ਨਾਲ ਉਹ ਹੋਰ 20 25 25 ਲੱਖ ਰੁਪਇਆ ਘਰਾਂ ਤੇ ਲਾਣਗੇ ਰਹਿਣਗੇ ਨਰਕ ਦੇ ਵਿੱਚ ਮੈਂ ਇਹਨਾਂ ਨੂੰ ਰਾਏ ਦਿੱਤੀ ਸੀ ਬਿਲ ਤੇ ਬੋਲ ਦੇ ਕਿ ਤੁਸੀਂ 500 ਗਾਜ਼ ਵਾਲੇ ਨੂੰ ਇਜਾਜ਼ਤ ਦਿੱਤੀ ਏ ਚੰਗਾ ਕੀਤਾ ਇਜਾਜ਼ਤ ਦੋ ਐਨਓਸੀ ਜਿਓ ਸਰ ਬਟ ਜਿਹੜੇ ਇਲੀਗਲ ਕਲੋਨੀ ਵਾਲੇ ਤੁਹਾਨੂੰ ਪਤਾ ਗਵਰਨਮੈਂਟ ਨੂੰ ਕੌਣ ਨੇ ਉਹਨਾਂ ਦੇ ਕੋਲੋਂ ਨਾਲ ਹੀ ਕੇਸ ਰਜਿਸਟਰ ਕਰਕੇ ਉਹਨਾਂ ਤੇ ਉਹਨਾਂ ਕੋ ਪੈਸੇ ਲੈ ਜਾਣ ਪਹਿਲੇ ਇਨਸ਼ੋਰ ਕਰੋ ਕਿ ਸਾਰੀ ਇਲੀਗਲ ਕਾਲੀ ਸੀਵਰੇਜ ਤੇ ਪਾਣੀ ਦਾ ਪ੍ਰਬੰਧ ਹੋਏ ਬਿਜਲੀ ਦਾ ਪ੍ਰਬੰਧ ਹੋਏ ਤੇ ਸੜਕਾਂ ਦਾ ਪ੍ਰਬੰਧ ਹੋਵੇ ਅਦਰਵਾਈਜ਼ ਲੋਕ ਤੇ ਨਰਕ 'ਚ ਰਹਿਣਗੇ ਜੀ ਅਜੇ ਤੇ ਨੀਰਾ ਪਲਾਟ ਹੀ ਲਿਆ ਉਹਦਾ ਮਤਲਬ ਜੋ ਉਹਨਾਂ ਦੀ ਜ਼ਿੰਦਗੀ ਦੀ ਕਮਾਈ ਹੈ ਉਹਨਾਂ ਨੇ ਉੱਥੇ ਰਹਿ ਜਾਣੀ ਹੈ ਕੱਲ ਨੂੰ ਜੋ ਬਰਸਾਤ ਹੋਈ ਮੈਨੂੰ ਦੱਸੋ ਜਾਣਗੇ ਕਿੱਥੇ ਸੀ ਨਾ ਬਿਜਲੀ ਦਾ ਕਨੈਕਸ਼ਨ ਨਾ ਪਾਣੀ ਦਾ ਕਨੈਕਸ਼ਨ ਨਾ ਉੱਥੇ ਸੜਕ ਨਾ ਉੱਥੇ ਸੀਵਰੇਜ ਸੋ ਗਵਰਨਮੈਂਟ ਆਪਣੀਆਂ ਗਲਤ ਪਾਲਿਸੀਆਂ ਕਾਰਨ ਲੋਕਾਂ ਨੂੰ ਫਰਦਰ ਇਸ ਪਾਸੇ ਟੱਕ ਰਹੀ ਹੈ ਜਿੱਥੇ ਉਹਨਾਂ ਦਾ ਹੋਰ ਨੁਕਸਾਨ ਨਹੀਂ ਗੁਮਰਾਹ ਤੇ ਵੇਖੋ ਸਿੱਧੇ ਤੌਰ ਤੇ ਬਰਗਾੜੀ ਬਹਿਵਲ ਕਲਾ ਸਾਰੇ ਨੂੰ ਵੱਡੀ ਤੁਸੀਂ ਵੇਖੋ ਬਦਕਿਸਮਤੀ ਸਾਡੀ ਇੱਕ ਸਿੱਖ ਸੂਬਾ ਦੁਨੀਆ 'ਚ ਕੋਈ ਜਿੱਥੇ ਮжоਰਿਟੀ ਸਿੱਖ ਰਹਿੰਦੇ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਇਆਂ ਨੂੰ ਕਈ ਸਾਲ ਹੋ ਗਏ ਕੇਜਰੀਵਾਲ ਨੇ ਤੇ ਭਗਵੰਤ ਨੇ ਗੱਲ ਕਹੀ ਸੀ ਅਸੀਂ 24 ਘੰਟਿਆਂ 'ਚ ਇਹਦਾ ਹੱਲ ਕਰਾਂਗੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਾਰੇ 'ਚ ਖੜਾ ਕਰਾਂਗੇ ਸਜ਼ਾਵਾ ਦੋਵਾਵਾਂਗੇ ਸੱਚੇ ਸੌਦੇ ਦੇ ਬਾਬੇ ਜੂ ਅੱਜ 2 ਸਾਲ ਦੀ ਫਾਈਲ ਕੋਦੀ ਪ੍ਰੋਸੀਕਿਊਸ਼ਨ ਦੀ ਫਾਈਲ ਭਗਵੰਦੇ ਟੇਬਲ ਤੇ ਪਈ ਨਹੀਂ ਅਜੇ ਤੱਕ ਉਹਨੂੰ ਇਜਾਜ਼ਤ ਨਹੀਂ ਦਿੱਤੀ ਕਿ ਕਚਹਿਰੀ 'ਚ ਕੇਸ ਚੱਲ ਸਕੇ ਉਹਦੇ ਖਿਲਾਫ ਫੇਰ ਜਿਨੇ ਕੇਸ ਨੇ ਪੰਜਾਬ 'ਚੋਂ ਬਰਗਾੜੀ ਬਹਿਬਲ ਕਲਾ ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨਾਲ ਜੁੜੇ ਹੋਏ ਸਾਰੇ ਪੰਜਾਬ ਤੋਂ ਬਾਹਰ ਚਲੇ ਗਏ ਕਿਤੇ ਵੀ ਗਵਰਨਮੈਂਟ ਆਫ ਪੰਜਾਬ ਨੇ ਇਹ ਕੋਸ਼ਿਸ਼ ਨਹੀਂ ਕੀਤੀ ਕਿ ਪੰਜਾਬ 'ਚ ਰਹਿਣੇ ਚਾਹੀਦੇ ਫਿਰ ਜਿਹੜਾ ਉਹਨਾਂ ਦਾ ਇੱਕ ਇਸ ਟਾਈਮ ਸੱਚੇ ਸੌਦੇ ਵਾਲਿਆਂ ਦਾ ਇੱਕ ਮਿਹਨ ਮਿਹਨ ਆਦਮੀ ਗ੍ਰਿਫਤਾਰ ਕੀਤਾ ਗਿਆ ਉਹਦੇ ਬਿਆਨ ਲਏ ਗਏ ਨੇ ਉਹਨੇ 164 ਦੇ ਬਿਆਨ ਦਿੱਤੇ 164 ਦੇ ਬਿਆਨ ਦਿੱਤੇ ਬਿਆਨਾਂ ਦੇ باوجود ਜਿਨ੍ਹਾਂ ਦਾ ਉਹਨੇ ਨਾਂ ਲਿਆ ਕਿ ਇਸ ਕਾਂਸਪੀਰੇਸੀ ਵਿੱਚ ਸ਼ਾਮਿਲ ਸਰ ਜਦੋਂ ਪਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਮਸਲਾ ਡਿਸਕਸ ਹੋਇਆ ਉਹਨਾਂ ਦਾ ਜੇ ਤੱਕ ਕੋਈ ਕਾਰਵਾਈ ਸ਼ੁਰੂ ਨਹੀਂ ਕੀਤੀ ਫਿਰ ਲਾਰੈਂਸ ਮਿਸ਼ਨੋਈ ਵਾਲਾ ਕੰਮ ਇਹ ਲੋਕਾਂ ਦੀ ਜ਼ਿੰਦਗੀ ਮਹਫੂਜ਼ ਭਗਵੰਤ ਕਰ ਸਕਦਾ ਜਿਨ੍ਹਾਂ ਦੀ ਆਪਣੀ ਪੁਲਿਸ ਇੱਕ ਡ੍ਰੈਡਡਡ ਗੈਂਗਸਟਰ ਨੂੰ ਜੇਲ੍ਹ ਚੋਂ ਕੱਢ ਕੇ ਖਰੜ ਦੇ ਸੀਆਈਏ ਚ ਖੜਦੀ ਏ ਇੱਕ ਐਸਪੀ ਲੈਵਲ ਦਾ ਬੰਦਾ ਆਪਣਾ ਮੋਬਾਈਲ ਦੇ ਕੇ ਇੱਕ ਨੈਸ਼ਨਲ ਟੈਲੀਵਿਜ਼ਨ ਦੇ ਨਾਲ 1 ਘੰਟੇ ਦੀ ਇੰਟਰਵਿਊ ਕਰਾਂਦਾ ਐ ਇਹੋ ਜੀ ਇਹੋ ਜੀ ਸਰਕਾਰ ਨੂੰ ਅਸੀਂ ਆਪਣਾ ਸਮਝ ਸਕਦੇ ਆ ਤੀਜੀ ਗੱਲ ਮੈਂ ਚੱਬੇਵਾਲ ਧਿਆਣਾ ਉਹ ਆਦਮੀ ਜਿਹੜਾ ਇੱਥੋਂ ਦਾ ਐਮਪੀ ਬਣਿਆ ਉਹਨੇ ਗੁਜ਼ਾਰੀ ਕੀਤੀ ਆਪਣੇ ਵੋਟਰਾਂ ਨਾਲ ਆਪਣੀ ਮਾਂ ਪਾਰਟੀ ਦੀ ਪਿੱਠੇ ਛੁਰਾ ਮਾਰ ਰਿਹਾ ਮੈਂ ਗੁਜ਼ਾਰਿਸ਼ ਕਰੂੰਗਾ ਸਾਰਿਆਂ ਕਿ ਆ ਟਾਈਮ ਆਇਆ ਠੀਕ ਹੈ ਕਿ ਪਾਰਲੀਮੈਂਟ ਇਲੈਕਸ਼ਨ ਸਾਨੂੰ ਇਨਾ ਟਾਈਮ ਨਹੀਂ ਸਾਡੇ ਕੋਲ ਦਿੱਤਾ ਗਿਆ ਹੁਸ਼ਾਰਪੁਰ ਜ਼ਿਆਦਾ ਵਕਤ ਨਹੀਂ ਲਾ ਸਕੇ ਪਰ ਚੱਬੇਵਾਲ ਦੇ ਵਿੱਚ ਤੇ ਪਿੰਡੋਂ ਪਿੰਡ ਕਰੋ ਘਰ ਸਾਰੀ ਕਾਂਗਰਸ ਦੀ ਲੀਡਰਸ਼ਿਪ ਇਸ ਇਹ ਮੈਸੇਜ ਲੈ ਕੇ ਜਾਏਗੀ ਕਿ ਇਸ ਕਿਸਮ ਦੇ ਲੋਕ ਜਿਹੜੇ ਆਪਣੇ ਪਰਸਨਲ ਮੁਫਾਦਵਾਸੀ ਆਪਣੀ ਮਾਂ ਪਾਰਟੀ ਦੇ ਪਿੱਛੇ ਛੁਰਾ ਮਾਰ ਸਕਦੇ ਤੁਹਾਡੇ ਸੱਕੇ ਕਿਸ ਤਰ੍ਹਾਂ ਹੋ ਸਕਦੇ ਸਰ ਪਰ ਰਾਜੇ ਡਾਕਟਰ ਜਿਹੜੇ ਆ ਆਮ ਆਦਮੀ ਪਾਰਟੀ ਚੱਲਦੇ ਪਹਿਲਾਂ ਕਾਂਗਰਸ ਵੀ ਇਸੇ ਤਰ੍ਹਾਂ ਅਰੋੜਾ ਜੀ ਵੀ ਜਦੋਂ ਦਾ ਨਿਸ਼ਾਨਾ ਬਣਾ ਲਈ ਉਸ ਤੋਂ ਬਾਅਦ ਜਿਹੜੀ ਜਿੱਤ ਹੋ ਰਹੀ ਸੀ ਆ ਜਬਾਸੀ ਹੋ ਗਈ ਉਹਦੋਂ ਇਹ ਕਹਿੰਦੇ ਸੀ ਉਦੋਂ ਵੀ ਇਸੇ ਤਰ੍ਹਾਂ ਜਿਹੜਾ ਰੋਜ਼ ਵਿਅਕਤ ਕੀਤਾ ਜਾਂਦਾ ਸੀ ਕਿ ਉਹਨਾਂ ਨੇ ਵੀ ਮਾਂ ਪਾਰਟੀ ਦੇ ਪਿੱਛੇ ਛੁਰਾ ਮਾਰਿਆ ਅਜੂ ਮੰਚ ਦੇ ਨਾਲ ਬੈਠੇ ਹੋਏ ਜੀ ਨਹੀਂ ਕੱਲ ਨੂੰ ਡਾਕਟਰ ਸਾਹਿਬ ਆ ਜਾਂਦੇ ਆ ਤੇ ਕਹਿੰਿਆ ਉਹਨਾਂ ਨੂੰ ਫਿਰ ਇਹੀ ਮਾਨ ਸਤਿਕਾਰ ਦਿੱਤਾ ਜਾਵੇ ਕੋਈ ਤੇ ਮੇਰੀ ਸੁਣੋ ਡਾਕਟਰ ਵਾਸਤੇ ਇੱਥੇ ਜਗ੍ਹਾ ਕੋਈ ਨਹੀਂ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਡਾਕਟਰ ਵਾਸਤੇ ਕੋਈ ਜਗ੍ਹਾ ਨਹੀਂ ਡਾਕਟਰ ਨੂੰ ਤੇ ਪਹਿਲੇ ਚੱਬੇਵਾਲ ਦੇ ਬੇਨਤੀ ਅਸੀਂ ਹਲਕੇ ਦੇ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਟਾਈਮ ਆਇਆ ਹੈ ਇਸ ਆਦਮੀ ਨੂੰ ਜਿਹਨੇ ਬਹੁਤ ਅਨਪ੍ਰਿੰਸੀਪਲ ਇੱਕੀ ਜਿਆਸਤ ਕੀਤੀ ਇਹਨੂੰ ਇੱਥੇ ਸਬਕ ਸਿਖਾਉਣਾ ਚਾਹੀਦਾ ਵੇਖੋ ਡਾਕਟਰ ਹੁਣ ਉਹ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਪਰਿਵਾਰ ਵਾਸਤੇ ਨਹੀਂ ਚੱਲਦੇ ਇਸ ਟਾਈਮ ਜੋ ਮੈਨੂੰ ਪਤਾ ਲੱਗਾ ਡਾਕਟਰ ਚੱਬੇਵਾਲ ਟਿਕਟ ਆਪਣੇ ਲੜਕੇ ਨੂੰ ਦੇਣਾ ਚਾਹੁੰਦਾ ਤੇ ਇਸ ਤੋਂ ਵੱਡਾ ਪਰਿਵਾਰ ਵਾਰਦ ਹੋਰ ਕੀ ਹੋ ਸਕਦਾ ਜਿਹੜੇ ਲੜਕੇ ਨੇ ਅਜੇ ਇੱਕ ਦਿਨ ਵੀ ਪਬਲਿਕ ਸਰਵਿਸ ਨਹੀਂ ਕੀਤੀ ਕਿਸੇ ਪਾਰਟੀ ਵਾਸਤੇ ਕੰਮ ਨਹੀਂ ਕੀਤਾ ਏਰੀਏ ਵਾਸਤੇ ਨਹੀਂ ਕੀਤਾ ਤੇ ਜੇ ਭਗਵੰਤ ਮਾਨ ਉਸੇ ਨੂੰ ਹੀ ਟਿਕਟ ਪੜਾਂਦਾ ਜਿਹੜੇ ਆਪ ਦੇ ਲੋਕ ਜਿਹੜੇ ਵੌਲੰਟੀਅਰਸ ਹਨ ਜਿਹੜੇ ਆਪਦਾ ਕੰਮ ਪਿਛਲੇ 8-10 ਸਾਲ ਦਾ ਕਰਦੇ ਨੇ ਪਹਿਲੇ ਉਹਨਾਂ ਨੂੰ ਪੁੱਛੋ ਉਹਨਾਂ ਦੇ ਮਨ ਦੀ ਕੀ ਗੱਲ ਸੀ